ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਇੱਥੇ ਅੱਜ ਇਹ ਲੋਕਡਾਊਨ ਦੇ ਟਾਈਮ ਦੇ ਵਿੱਚ, ਬਾਰਿਸ਼ ਦੇ ਵਿੱਚ ਇੱਥੇ ਪਹੁੰਚੇ ਨੇ। ਤੇ ਇਹ ਸਾਰੇ ਵੀਰਾਂ ਨੂੰ ਦੇਖ ਕੇ ਇਹ ਸਾਫ਼ ਪਤਾ ਲੱਗ ਰਿਹਾ ਕਿ ਜਿਹੜਾ ਦਰਦ ਹਿੰਦੁਸਤਾਨ ਦੇ ਕਿਸਾਨਾਂ ਦੇ ਵਿੱਚ ਹੈ, ਪੰਜਾਬੀਆਂ ਦੇ ਕਿਸਾਨਾਂ ਦੇ ਵਿੱਚ ਹੈ, ਉਹ ਸੇਮ ਦਰਦ ਇੱਥੇ ਵੀ ਝਲਕ ਰਿਹਾ। ਤੇ ਇਹਨਾਂ ਇਕੱਠਾਂ ਦਾ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੈ ਤਾਂ ਕਿ ਇੰਟਰਨੈਸ਼ਨਲ ਲੈਵਲ ਤੇ ਆਪਾਂ ਇਹ ਦੱਸ ਸਕੀਏ ਕਿ ਪੰਜਾਬ ਦਾ ਕਿਸਾਨ ਦੁਨੀਆ 'ਚ ਕਿਤੇ ਵੀ ਬੈਠਾ ਹੈ, ਇਹ ਤਿੰਨਾਂ ਬਿੱਲਾਂ ਤੋਂ ਜਿਹੜੇ ਆਏ ਨੇ, ਕਾਲੇ ਕਾਨੂੰਨ ਆਏ ਨੇ, ਉਹਨਾਂ ਤੋਂ ਦੁਖੀ ਹੈ। ਤੇ ਕੋਈ ਵੀ ਇਹ ਕਾਨੂੰਨਾਂ ਦੇ ਕਾਨੂੰਨਾਂ ਦੇ ਹੱਕ ਦੇ ਵਿੱਚ ਯੂਰਪ ਦੇ ਵਿੱਚ, ਪੂਰੇ ਵਰਲਡ ਵਾਈਡ ਪੰਜਾਬ ਦਾ ਕਿਸਾਨ ਹੈ, ਇਹ ਨਹੀਂ ਹੈ ਹੱਕ ਦੇ ਵਿੱਚ। ਦੂਸਰੀ ਗੱਲ ਮੈਂ ਇਹ ਕਰਨਾ ਚਾਹੁੰਦਾ ਕਿ ਜਿਹੜੇ ਇਹ ਬਿੱਲ ਆਏ ਆ, ਇਹਨਾਂ ਬਿੱਲਾਂ ਦੇ ਨਾਲ ਇੱਕ ਚੀਜ਼ ਦਾ ਜ਼ਰੂਰ ਫਾਇਦਾ ਹੋਇਆ ਕਿ ਆਪਾਂ ਸਾਰੇ ਪੰਜਾਬੀ, ਹਰਿਆਣਾ, ਸਾਰਾ ਹਿੰਦੁਸਤਾਨ ਦਾ ਜਿਹੜਾ ਕਿਸਾਨ ਹੈ ਉਹ ਇਕੱਠਾ ਹੋ ਗਿਆ ਤੇ ਆਪਣਾ ਪੰਜਾਬ ਦਾ ਨੌਜਵਾਨ ਅੱਗੇ ਆ ਕੇ ਇਸ ਸੰਘਰਸ਼ ਦੇ ਵਿੱਚ ਜੂਝ ਰਿਹਾ ਹੈ ਤੇ ਉਸਨੇ ਸਾਬਤ ਕਰ ਦਿੱਤਾ ਹੈ ਕਿ ਜਿਹੜੀ ਚੀਜ਼ ਪੰਜਾਬ ਦੇ ਵਿੱਚ ਆਪਾਂ ਨੂੰ ਕਿਹਾ ਜਾਂਦਾ ਸੀ, ਕਦੇ ਕੋਈ ਪੰਜਾਬ ਨੂੰ ਉੜਦਾ ਪੰਜਾਬ ਦੱਸਦਾ ਸੀ, ਕਦੇ ਪੰਜਾਬ ਨੂੰ ਨਸ਼ੇੜੀ ਪੰਜਾਬ ਦੱਸਦਾ ਸੀ, ਤੇ ਅੱਜ ਦੇ ਨੌਜਵਾਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਅਸੀਂ ਦਸਮ ਪਿਤਾ ਦੇ ਪੁੱਤਰ ਹਾਂ ਤੇ ਅਸੀਂ ਅਨੰਦਪੁਰ ਦੇ ਵਾਸੀ ਹਾਂ। ਦੂਸਰੀ ਗੱਲ ਇਹ ਹੈ, ਮੈਂ ਪ੍ਰਧਾਨ ਮੰਤਰੀ ਨੂੰ, ਮੋਦੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹ ਪੰਜਾਬ ਵਾਲੇ ਕਦੇ ਕਿਸੇ ਦਾ ਕਦੇ ਕਿਸੇ ਤੇ ਦਬਾਅ ਪਾਉਂਦੇ ਨਹੀਂ ਤੇ ਨਾ ਹੀ ਕਦੇ ਕਿਸੇ ਦਾ ਦਬਾਅ ਝੱਲਦੇ ਆ। ਤੇ ਮੋਦੀ ਸਰਕਾਰ ਨੂੰ ਜਿਹੜਾ ਵਹਿਮ ਪੈ ਗਿਆ ਕਿ ਉਹ ਡਿਕਟੇਟਰਸ਼ਿਪ ਹੈ, ਵੀ ਉਹ ਕੁਝ ਵੀ ਕਰ ਸਕਦਾ, ਇਹ ਵਹਿਮ ਉਹਨੂੰ ਕੱਢ ਦੇਣਾ ਚਾਹੀਦਾ। ਪੁਰਾਣੇ ਬਜ਼ੁਰਗ ਇੱਕ ਕਹਾਵਤ ਸੁਣਾਉਂਦੇ ਹੁੰਦੇ ਸੀ ਪੰਜਾਬ ਦੀ ਕਿ ਇੱਕ ਵਾਰੀ ਇੱਕ ਜ਼ਿਮੀਂਦਾਰ ਕੋਲੇ ਤਿੰਨ ਸਾਢੇ ਤਿੰਨ ਸੌ ਕਿੱਲਾ ਪੈਲੀ ਦਾ ਆ ਗਿਆ। ਉਹਨੂੰ ਪਿੰਡ ਦੇ ਵਿੱਚ ਇੰਨਾ ਜ਼ਿਆਦਾ ਮਾਣ ਹੋ ਗਿਆ ਕਿ ਮੇਰੇ ਕੋਲੇ ਬਹੁਤ ਜ਼ਿਆਦਾ ਜ਼ਮੀਨ ਜਾਇਦਾਦ ਹੈ, ਮੇਰੇ ਕੋਲ ਬਹੁਤ ਕੁਝ ਆ ਗਿਆ। ਉਹ ਮੇਲੇ ਵਿੱਚ ਗਿਆ, ਮੇਲੇ ਦੇ ਵਿੱਚ ਉਹ ਵਾਰੀ-ਵਾਰੀ ਇੱਕੋ ਹੀ ਗੱਲ ਕਹੀ ਜਾਵੇ, ਹੈ ਕੋਈ ਬੰਦਾ ਜਿਹਦੇ ਕੋਲੇ ਤਿੰਨ ਸੌ ਕਿੱਲਾ ਪੈਲੀ ਦਾ ਹੈ? ਕੋਈ ਬੰਦਾ ਤਾਂ ਹੱਥ ਖੜਾ ਕਰੇ। ਆ ਮੇਰਾ ਹੱਥ ਖੜਾ ਕਰਿਆ, ਮੇਰੇ ਕੋਲ ਸਾਢੇ ਤਿੰਨ ਸੌ ਕਿੱਲਾ ਪੈਲੀ ਦਾ। ਮਗਰੋਂ ਇੱਕ ਪੰਜਾਬੀ ਆਇਆ, ਉਹਨੇ ਮਿਆਨ ਚੋਂ ਕਿਰਪਾਨ ਕੱਢੀ ਤੇ ਉਹਦੀ ਬਾਂਹ ਵੱਢਤੀ। ਉਹ ਕਹਿੰਦਾ, ਕਿੱਲੇ ਤਾਂ ਮੇਰੇ ਕੋਲੇ ਪੰਜ ਹੀ ਆ, ਪਰ ਅਸੀਂ ਕਿਸੇ ਨੂੰ ਹੱਥ ਨਹੀਂ ਖੜਾ ਕਰਨ ਦਿੰਦੇ। ਬਾਕੀ ਬਾਕੀ ਇਹ ਹੈ ਵੀ ਪੰਜਾਬ ਹਿੰਦੁਸਤਾਨ ਗਵਰਨਮੈਂਟ ਵੀ ਇਸ ਚੀਜ਼ ਤੋਂ ਘਬਰਾਈ ਪਈ ਹੈ, ਜਿਹੜੀ ਕਿ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਮੀਡੀਆ 'ਚ, ਪੰਜਾਬ ਦੇ ਅਖਬਾਰਾਂ ਦੇ ਵਿੱਚ ਐਡਵਰਟਾਈਜ਼ਮੈਂਟ ਲਗਾ ਕੇ ਇਹ ਸਾਬਤ ਕਰਨਾ ਚਾਹੁੰਦੀ ਹੈ ਕਿ ਇਹ ਜਿਹੜੇ ਬਿੱਲ ਨੇ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਨੇ। ਪਰ ਇਦਾਂ ਦੀ ਹੁਣ ਸਾਰੇ ਸੂਝਵਾਨ ਆ, ਤਕਰੀਬਨ ਵੀਹ ਇੱਕੀ ਮੀਟਿੰਗਾਂ ਤਾਂ ਆਪਣੇ ਕਿਸਾਨ ਜਥੇਬੰਦੀਆਂ ਦੇ ਨਾਲ ਹੀ ਹੋ ਚੁੱਕੀਆਂ। ਹਜੇ ਤੱਕ ਤਾਂ ਉਹ ਇਹ ਸਮ- ਸਮਝਾਉਣ ਦੇ ਵਿੱਚ ਸਮਰੱਥ ਨਹੀਂ ਰਹੇ ਕਿ ਇਹ ਬ- ਬਿੱਲ ਜਿਹੜੇ ਹੈਗੇ ਆ, ਉਹ ਫਾਇਦੇ 'ਚ ਆ ਸਾਡੇ। ਹਾਂ, ਇਹ ਫਾਇਦੇ 'ਚ ਜ਼ਰੂਰ ਹੈ। ਇਹ ਫਾਇਦੇ ਸਿਰਫ ਤੇ ਸਿਰਫ ਕਾਰਪੋਰੇਟ ਘਰਾਣੇ ਜਿਨ੍ਹਾਂ ਨੂੰ ਫਾਇਦਾ ਦਿਵਾਉਣਾ ਚਾਹੁੰਦਾ ਹੈ, ਉਹਨਾਂ ਵਾਸਤੇ ਹੀ ਹੈ, ਕਿਉਂਕਿ ਲੋਕਡਾਊਨ ਦੇ ਵਿੱਚ ਇਸ ਵਾਰ ਸਾਰੀ ਦੁਨੀਆ ਦੀ ਇਕਨੋਮੀ ਚੇਂਜ ਹੋਈ ਹੈ ਤੇ ਇਸ ਇਕਨੋਮੀ ਦੇ ਵਿੱਚ ਜਿੱਥੇ ਸਾਰੀਆਂ ਸਾਰੀ ਹਰ ਕੰਟਰੀ ਦੀ ਜੀਡੀਪੀ ਮਾਈਨਸ 'ਚ ਜਾ ਰਹੀ ਸੀ ਤੇ ਇੰਡੀਆ ਦੀ ਇੰਡੀਆ ਦੀ ਜੀਡੀਪੀ ਵੀ ਹੈ ਜਿਹੜੀ ਮਾਈਨਸ ਜਾ ਰਹੀ ਸੀ, ਤੇ ਸਿਰਫ ਤੇ ਸਿਰਫ ਕਿਸਾਨੀ ਇਹੋ ਜਿਹਾ ਕਿੱਤਾ ਸੀ ਜਿਹੜਾ ਪਲੱਸ ਚਾਰ ਪਰਸੈਂਟ ਦੇ ਵਿੱਚ ਲੋਕਡਾਊਨ ਦੇ ਵਿੱਚ ਵੀ, ਕਰੋਨਾ ਵਾਇਰਸ ਦੇ ਵਿੱਚ ਵੀ ਜਿਹੜਾ ਪੋਜ਼ਿਟਿਵ ਜਾ ਰਹੀ ਸੀ। ਤੇ ਮੋਦੀ ਸਰਕਾਰ ਇਹੀ ਚਾਹੁੰਦਾ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਪਹਿਲਾਂ ਹੀ ਉਹ ਵੇਚ ਚੁੱਕਿਆ ਆਲਰੇਡੀ, ਏਅਰਪੋਰਟਾਂ ਉਹ ਵੇਚ ਚੁੱਕਿਆ, ਟ੍ਰੇਨਾਂ ਉਹ ਵੇਚ ਚੁੱਕਿਆ, ਹੁਣ ਮਗਰ ਸਿਰਫ ਕਿਸਾਨੀ ਰਹਿ ਗਈ ਸੀ ਜਿਹੜੀ ਪੋਜ਼ਿਟਿਵ ਜਾਣੀ ਸੀਗੀ, ਜਿਹੜੀ ਕਿ ਉਹ ਵੇਚ ਰਿਹਾ। ਤੇ ਅਸੀਂ ਪੰਜਾਬੀ ਜਿੱਥੇ ਵੀ ਦੁਨੀਆ 'ਚ ਬੈਠੇ ਹੋਵਾਂਗੇ, ਅਸੀਂ ਕਦੇ ਵੀ ਨਹੀਂ ਇਹ ਹੋਣ ਦਿਆਂਗੇ। ਦਾਸ ਇੰਨਾ ਕਹਿੰਦਾ ਹੀ ਖਿਮਾ ਦਾ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਇੱਕੀ ਦੁੱਕੀ ਘਰ ਤੇ ਗੋਡਾ ਕਿਸਾਨ ਮਜ਼ਦੂਰ ਏਕਤਾ।
ਜਿੰਦਾਬਾਦ! ਜਿੰਦਾਬਾਦ! ਰੱਖ ਦਿਆਂਗੇ, ਰੱਖ ਦਿਆਂਗੇ। ਜਿੰਦਾਬਾਦ।